ਅੱਜ Punjab ਪ੍ਰਦੇਸ਼ congress ਕਮੇਟੀ OBC department ਦੇ punjab ਦੇ ਪ੍ਰਧਾਨ ਸਰਬਜੀਤ ਸਿੰਘ ਜੰਡਿਆਲਾ ਨੇ ਸਾਂਸਦ ਗੁਰਜੀਤ ਸਿੰਘ ਔਜਲਾ ਨੂੰ ਇੱਕ ਮੰਗ ਪੱਤਰ ਦਿੱਤਾ ਹੈ। ਇਹ ਮੰਗ ਪੱਤਰ ਦੀ ਕਾਪੀ ਹੈ, ਜਿਸ ਵਿੱਚ ਦੋ ਤਖਤਾਂ ਨੂੰ ਜੋੜਨ ਵਾਲੀ ਸੜਕ ਦੀ ਖਸਤਾ ਹਾਲਤ ਹੈ ਤੇ ਇਸ ਸੜਕ ਦੀ ਉਸਾਰੀ ਵਾਸਤੇ ਇਹਨਾਂ ਨੇ ਗੁਰਜੀਤ ਸਿੰਘ ਔਜਲਾ ਨਾਲ ਅੱਜ ਮੁਲਾਕਾਤ ਕੀਤੀ ਹੈ। ਭਾਜੀ, ਪੂਰਾ ਮਸਲਾ ਕੀ ਹੈ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਸਲਾ ਇਹ ਬਹੁਤ ਵੱਡਾ ਵਾ ਜੀ, ਕਿਉਂਕਿ ਕਿਸੇ ਵੀ ਸਰਕਾਰ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ। ਮਸਲਾ ਵਾ ਦੋ ਤਖਤਾਂ ਨੂੰ ਜੋੜਨ ਵਾਲੀ ਸੜਕ, ਤਖਤ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਜੋ ਖਾਲਸੇ ਦੀ ਜਨਮ ਭੂਮੀ ਆ ਸ਼੍ਰੀ ਅਨੰਦਪੁਰ ਸਾਹਿਬ। ਔਰ ਜਦੋਂ ਅਸੀਂ ਬੰਗੇ ਤੋਂ ਜਾਂਦੇ ਹਾਂ, ਲੱਖਾਂ ਸ਼ਰਧਾਲੂ ਜਾਂਦੇ ਨੇ, ਉਸ ਸੜਕ ਦੇ ਬਹੁਤ ਵੱਡੇ ਵੱਡੇ ਟੋਏ ਔਰ ਬੜੇ ਲੰਮੇ ਸਮੇਂ ਤੋਂ ਜਿਹੜਾ ਵਾ ਉਹ ਮੰਗ ਮੈਂ ਚੁੱਕ ਰਿਹਾ ਸੀਗਾ। ਔਰ ਇਸ ਤਰ੍ਹਾਂ ਹੀ ਸਰਦਾਰ ਔਜਲਾ ਨੇ ਜਿਹੜਾ ਇਹ ਲੈਟਰ ਮੈਂ ਉਹਨਾਂ ਨੂੰ ਪਹਿਲਾਂ ਵੀ ਦਿੱਤੀ ਸੀਗੀ ਤੇ ਚਲੋ ਵਿੱਚ ਇਲੈਕਸ਼ਨ ਆ ਗਈ ਤੇ ਕੁਛ ਕਾਰਨਾਂ ਕਰਕੇ ਜਿਹੜਾ ਕੰਮ ਰੁਕ ਗਿਆ। ਉਸ ਵੇਲੇ ਗਡਕਰੀ ਸਾਹਿਬ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਔਰ ਚੀਫ ਸੈਕਟਰੀ ਨੂੰ ਉਹਨਾਂ ਲਿਖਿਆ ਸੀ ਵੀ ਇਹ ਸੜਕ ਜਿਹੜੀ ਆ ਜਲਦ ਤੋਂ ਜਲਦ ਬਣਾਈ ਜਾਵੇ, ਕਿਉਂਕਿ ਜਦੋਂ ਲੋਕ ਜਾਂਦੇ ਸੀ ਗੱਡੀਆਂ ਵੱਜਦੀਆਂ ਸੀਗੀਆਂ, ਬਹੁਤ ਨੁਕਸਾਨ ਹੁੰਦਾ ਸੀਗਾ। ਔਰ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਸਤਾ ਇੱਦਾਂ ਦਾ ਹੋਵੇ ਜਿੱਥੇ ਸਿੱਖਾਂ ਦੀ ਹੋਂਦ ਹੋਵੇ, ਜਿੰਨੀ ਆਸਥਾ ਹੋਵੇ, ਜਿੱਥੋਂ ਅੰਮ੍ਰਿਤ ਦੀ ਦਾਤ ਮਿਲੀ ਹੋਵੇ, ਤੇ ਇਸ ਤੋਂ ਮੰਦਭਾਗੀ ਗੱਲ ਸਾਡੇ ਲਈ ਕੀ ਹੋ ਸਕਦੀ ਹੈ? ਅਸੀਂ ਪੱਗਾਂ ਤੇ ਸਿਰ ਤੇ ਬੰਨ੍ਹ ਲੈਂਦੇ, ਪਰ ਪੱਗ ਦਾ ਮਤਲਬ ਵੀ ਸਾਨੂੰ ਪਤਾ ਹੋਣਾ ਚਾਹੀਦਾ।
ਪਰ ਕਾਰਨ ਜੇ ਗੱਲ ਕਰ ਲਈਏ ਤਾਂ ਕਾਰਨ ਕੀ ਰਹੇ ਨੇ? ਕਿਉਂਕਿ ਜੇ ਗੱਲ ਕਰ ਲਈਏ ਕੇਂਦਰ ਸਰਕਾਰ ਦੀ ਤਾਂ ਰੋਡ ਨੈਟਵਰਕ ਬਹੁਤ ਜ਼ਿਆਦਾ ਵਿਸਤਾਰ ਕੀਤਾ ਉਹਨਾਂ ਨੇ।
ਦੇਖੋ, ਜਿੰਨਾ ਮਰਜ਼ੀ ਕੀਤਾ ਹੋਵੇ, ਪਰ ਜਦੋਂ ਕਿਤੇ ਧਾਰਮਿਕ ਸਥਾਨਾਂ ਦੀ ਗੱਲ ਆ ਜਾਂਦੀ ਹੈ ਨਾ, ਸਾਡੀ ਆਸਥਾ ਜਿਹੜੀ ਆ ਉਹ ਆਸਥਾ ਬਹੁਤ ਜ਼ਿਆਦਾ ਹੁੰਦੀ ਆ। ਜਦੋਂ ਉੱਥੋਂ ਦੇ ਸਥਾਨਾਂ ਦੇ ਮਾਰਗ ਜਿਹੜੇ ਆ ਉਹ ਜਦੋਂ ਟੁੱਟੇ ਹੋਣਗੇ, ਸੰਗਤਾਂ ਦੁਖੀ ਹੋਣਗੇ ਜਾਣਗੀਆਂ, ਤੇ ਉੱਥੇ ਸਰਕਾਰਾਂ ਦੇ ਕੀਤੇ ਕੰਮ ਸਾਰੇ ਫੇਲ ਹੋ ਜਾਂਦੇ ਆ। ਔਰ ਸਾਡੇ ਚੁਣੇ ਹੋਏ ਨੁਮਾਇੰਦਿਆਂ ਦੀ ਵੀ ਫਰਜ਼ ਬਣਦਾ ਵੀ ਸਮੇਂ-ਸਮੇਂ ਸਿਰ ਗੱਲ ਚੁੱਕਣ। ਇਹ ਜਦੋਂ ਗਡਕਰੀ ਸਾਹਿਬ ਅਕਾਲੀ bjp ਦੀ ਸਰਕਾਰ ਸੀ, ਨੀਂਹ ਪੱਥਰ ਰੱਖਿਆ ਤੇ ਉਹ ਕਿਸੇ ਕਾਰਨ ਕਰਕੇ ਜਿਹੜਾ
ਕਿੰਨਾ ਸਮਾਂ ਹੋ ਗਿਆ ਨੀਂਹ ਪੱਥਰ ਰੱਖਿਆ ਵੀ?
ਇਹਨੂੰ ਕਮ ਸੇ ਕਮ 14 ਚ ਇਹਨਾਂ ਨੇ ਰੱਖਿਆ ਸੀਗਾ ਤੇ ਉਹਦੇ ਬਾਅਦ ਚ ਤੇ ਹਾਂ ਬੜਾ ਉਹ ਲੰਮਾ ਸਮਾਂ ਹੋ ਗਿਆ, ਬਾਅਦ 'ਚ ਸਾਨੂੰ ਨਹੀਂ ਪਤਾ ਲੱਗਾ ਵੀ ਕੀ ਕੀਤਾ ਇਹਨਾਂ ਨੇ।
ਅੱਜ 10 ਸਾਲ ਹੋ ਗਏ ਹੁਣ। ਕੋਈ ਟੈਕਨੀਕਲ ਕਾਰਨ ਰਿਹਾ ਹੋਏਗਾ। ਤੁਸੀਂ ਇਸ ਦੀ ਮੁੱਦੇ ਦੀ ਜਿਹੜੀ ਕਿ ਗੰਭੀਰਤਾ 'ਚ ਗਏ ਹੋ?
ਦੇਖੋ, ਕਿੰਨੇ ਮਰਜ਼ੀ ਟਾਰਗੇਟ ਰਿਹਾ ਹੁਣ ਟੈਕਨੀਕਲ ਕੋਈ ਵੀ ਇਸ਼ੂ ਹੋਣ, punjab ਸਰਕਾਰ, ਸੈਂਟਰ ਸਰਕਾਰ, ਕਿਹੜਾ ਕੰਮ ਜਿਹੜਾ ਹੋ ਨਹੀਂ ਸਕਦਾ? ਇਹ ਕਿੱਡਾ ਕੁ ਵੱਡਾ ਕੋਈ ਇਹਦੇ 'ਚ ਸਰਕਾਰ ਦੇ ਅਗਾੜੀ ਕੋਈ ਇਹ ਚੀਜ਼ਾਂ ਛੋਟੀਆਂ ਹੁੰਦੀਆਂ। ਜਦੋਂ CM ਜਾਂਦਾ ਜਾਂ ਪ੍ਰਾਈਮ ਮਿਨਿਸਟਰ ਜਾਂਦਾ, ਰਾਤੋਂ ਰਾਤ ਸੜਕਾਂ ਬਣਾ ਦਿੱਤੀਆਂ ਜਾਂਦੀਆਂ, ਪਰ ਦਸਵੇਂ ਪਾਤਸ਼ਾਹ ਦੇ ਘਰ ਨੂੰ ਜਾਣ ਵਾਲਾ ਰਸਤਾ ਇੰਨਾ ਟੁੱਟਾ ਹੋਵੇ, ਉਹ ਬਹੁਤ ਦੁੱਖ ਲੱਗਾ ਵੇਖ ਕੇ। ਔਰ ਜਦੋਂ ਗੁਰੂ ਸਾਹਿਬ ਅਗਾੜੀ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਨੇ ਕਿਰਪਾ ਦੇਖੋ ਕੀਤੀ, ਤੁਹਾਡੇ ਮੀਡੀਆ ਜ਼ਰੀਏ ਲੋਕਾਂ ਤੱਕ ਜਦੋਂ ਪਹੁੰਚਿਆ ਤੇ ਉੱਥੇ ਦੇ ਕਿਲ੍ਹਾ ਤਾਰਾ ਆਨੰਦਗੜ੍ਹ ਵਾਲੇ ਮਹਾਂਪੁਰਸ਼ ਆ ਬਾਬਾ ਸਤਨਾਮ ਸਿੰਘ ਜੀ, ਉਹਨਾਂ ਨੇ ਤੇ ਉੱਥੋਂ ਦੀਆਂ ਸੰਗਤਾਂ ਨੇ ਉਹ ਸੜਕ ਨੂੰ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ। ਜਦੋਂ ਸ਼ੁਰੂ ਕਰਤਾ ਤੇ ਉਹ ਸਰਕਾਰ ਨੇ, punjab ਸਰਕਾਰ ਨੇ ਰੋਕਤਾ। ਫਿਰ ਜਦੋਂ ਲੋਕਾਂ ਵਿੱਚ ਗੁੱਸਾ ਵੇਖਿਆ ਉਹਨਾਂ ਨੇ ਤੇ ਉਹਨਾਂ ਨੇ ਫਿਰ ਆਪਣਾ ਜਿਹੜਾ ਡਿਸੀਜਨ ਸੀ ਫਿਰ ਲੈ ਲਿਆ ਵਾਪਸ। ਤੇ ਹੁਣ ਮਹਾਂਪੁਰਸ਼ ਜਿਹੜਾ ਇੱਥੇ ਕੰਮ ਕਰਨਾ ਸ਼ੁਰੂ ਕੀਤਾ ਉਹਨਾਂ ਨੇ ਔਰ ਬੜੇ ਵਧੀਆ ਤਰੀਕੇ ਨਾਲ ਸੜਕ ਦਾ ਬਣਨ ਦਾ ਕੰਮ, ਜਿੱਡੀ ਉਹ ਸੜਕ ਸੀ ਉਸ ਤੋਂ 4 ਗੁਣਾ ਵੱਡੀ ਸੜਕ ਕਰਤੀ ਆ। ਤੇ ਹੁਣ ਉੱਥੇ ਔਜਲਾ ਸਾਹਿਬ ਨੂੰ ਮੈਂ ਲੈ ਕੇ ਗਿਆ ਸੀਗਾ, ਕਿਉਂਕਿ ਔਜਲਾ ਸਾਹਿਬ ਪੰਜਾਬ ਦੇ ਹਰ ਮੁੱਦੇ ਨੂੰ ਪਾਰਲੀਮੈਂਟ ਵਿੱਚ ਬੇਬਾਕੀ ਨਾਲ ਚੁੱਕਦੇ ਨੇ, ਤੇ ਮੈਂ ਇਹਨਾਂ ਦੇ ਜਦੋਂ ਧਿਆਨ 'ਚ ਲਿਆਂਦਾ ਤੇ ਉਹਨਾਂ ਬਿਨ ਦੇਰੀ ਕੀਤੇ, ਕੋਈ ਟਾਈਮ ਨਹੀਂ ਲਿਆ, ਕਹਿੰਦੇ ਚਲੋ ਵੀ ਜੇ ਸਾਡੇ ਗੁਰੂ ਦੇ ਘਰ ਦਾ ਰਸਤਾ ਤੇ ਕਹਿੰਦੇ ਚਾਹੇ ਮੇਰਾ ਫਰਜ਼ ਬਣਦਾ ਪਹਿਲ ਦੀ ਆਧਾਰ 'ਤੇ। ਸਮਾਂ ਥੋੜ੍ਹਾ ਸੀਗਾ, ਚਲੋ ਇਹ ਵਿਚਾਰੇ ਮੇਰੇ ਨਾਲ ਗਏ, ਨਾਲ ਜੰਡਿਆਲਾ ਦੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਗਏ, ਅੰਮ੍ਰਿਤਸਰ ਨਾਰਥ ਦੇ ਸੁਨੀਲ ਦੱਤੀ ਜੀ ਵਿਧਾਇਕ ਨੇ ਉਹ ਗਏ। ਜਦੋਂ ਉੱਥੇ ਵੇਖਿਆ ਇਹਨਾਂ ਨੇ, ਇਹਨਾਂ ਦਾ ਵੀ ਬੜਾ ਮਨ ਭਾਵੁਕ ਹੋਇਆ ਵੀ ਗੁਰੂ ਘਰ ਨੂੰ ਆਉਣ ਵਾਲਾ ਰਸਤਾ ਹੋਵੇ, ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ। ਤੇ ਫਿਰ ਜਦੋਂ ਅਸੀਂ ਮਹਾਂਪੁਰਸ਼ਾਂ ਨੂੰ ਕਿਹਾ ਵੀ ਤੁਸੀਂ ਐਡਾ ਵੱਡਾ ਕਾਰਜ ਆਰੰਭਤਾ ਵਾ, ਤੇ ਕਹਿੰਦੇ ਵੀ ਸੱਚੇ ਪਾਤਸ਼ਾਹ ਆਪ ਕਰਾਉਂਦਾ, 1400 ਕਰੋੜ ਕੀ ਭਾਵੇਂ ਕਿੰਨੇ ਦੀ ਮਰਜ਼ੀ ਹੋ ਜੇ ਤੇ ਸੜਕ ਬਣਨੀ ਆ। ਗੁਰੂ ਸਾਹਿਬ ਦੇ ਅਗਾੜੀ ਅਰਦਾਸ ਬੇਨਤੀ ਹੋ ਗਈ ਔਰ ਸੰਗਤਾਂ 'ਚ ਉਤਸ਼ਾਹ ਜਦੋਂ ਵੇਖਿਆ ਤੇ ਉਦੋਂ ਅਸੀਂ ਜਿਹੜਾ ਮਨ ਨੂੰ ਬੜਾ ਦੁੱਖ ਲੱਗਾ। ਮੇਰੇ ਵੀ ਔਜਲਾ ਸਾਹਿਬ ਨੇ ਵੀ ਇਹ ਗੱਲ ਕਹੀ ਵੀ ਸੱਚੇ ਪਾਤਸ਼ਾਹ ਇਹ ਸੇਵਾ ਮੈਂ ਜਿਹੜੀ ਆਪ ਗੁਰੂ ਸਾਹਿਬ ਕਿਰਪਾ ਕਰਨ ਤੇ ਲਓ। ਚਲੋ ਹੁਣ ਉਹ ਸੈਂਟਰ 'ਚ ਸਰਕਾਰ ਜਿਹੜੀ ਵੀ ਬਣ ਗਈ ਆ BJP ਦੀ, ਤੇ ਉਹ ਔਜਲਾ ਸਾਹਿਬ ਨੂੰ ਅੱਜ ਫੇਰ ਮੈਂ ਉਹ ਮੰਗ ਪੱਤਰ ਫੜਾਇਆ ਵਾ, ਇੱਕ ਚਿੱਠੀ ਰਾਹੀਂ ਉਹਨਾਂ ਨੂੰ ਦੱਸਿਆ।
ਹੁਣ ਇੱਕ ਗੱਲ ਕਲੀਅਰ ਕਰੋ ਵੀ ਸੜਕ ਦਾ ਕੰਮ ਜਿਹੜਾ ਕਿ ਉਹ ਚੱਲਦਾ ਪਿਆ ਜਾਂ ਸੜਕ ਦਾ ਕੰਮ ਰੁਕ ਗਿਆ?
ਦੇਖੋ, ਰਿਪੇਅਰ ਹੋਣ ਡਿਆ ਸੜਕ ਦਾ ਕੰਮ, ਪਰ ਇਹ ਕੰਮ ਬਾਬਾ ਜੀ ਦੇ ਕਰਨ ਵਾਲਾ ਨਹੀਂ ਆ, ਇਹ ਸੰਤਾਂ ਮਹਾਂਪੁਰਸ਼ਾਂ ਦੇ ਕੰਮ ਜਿਹੜਾ ਉਹਨਾਂ ਨੇ ਤੇ ਆਰੰਭ ਕਰਤਾ ਕੰਮ, ਤੇ ਸਰਕਾਰਾਂ ਦਾ ਤੁਸੀਂ ਇੰਨੇ ਇੰਨੇ ਵੇਖੋ ਟੋਲ ਪਲਾਜ਼ੇ ਲਾਤੇ ਆ ਤੇ ਗੁਰੂ ਘਰ ਨੂੰ ਜਾਣ ਵਾਲੀ ਸੜਕ ਨਾ ਬਣੇ, ਮੇਰੇ ਲਈ ਤੇ ਬਹੁਤ ਦੁੱਖ ਵਾਲੀ ਗੱਲ ਆ। ਮੇਰੇ ਲਈ ਕੀ ਸਾਰੀ ਸਿੱਖ ਕੌਮ ਲਈ। ਤੁਸੀਂ ਜੇ ਪੰਜਾਬ ਨੂੰ ਇੰਨਾ ਪਿਆਰ ਕਰਦੇ ਜੇ, ਚਾਹੇ ਪੰਜਾਬ ਸਰਕਾਰ ਹੈ ਚਾਹੇ ਸੈਂਟਰ ਸਰਕਾਰ ਹੈ, ਇਮੀਡੀਏਟਲੀ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਇਹ ਸੜਕ ਨੂੰ ਬਣਾਉਣ, ਆਪ ਬਣਾਉਣ, ਸਰਕਾਰ ਦੇ ਪੈਸੇ ਲਾਉਣ, ਲੋਕਾਂ ਦੇ ਟੈਕਸ ਦੇ ਪੈਸੇ ਲਾਉਣ। ਬਾਬਾ ਜੀ ਸੰਗਤ ਦੇ ਪੈਸੇ ਕਿਉਂ ਲਾਉਣ? ਸੰਗਤ ਦੇ ਪੈਸੇ ਗੁਰੂ ਘਰਾਂ ਦੇ ਹੋਰ ਵੀ ਕੰਮ ਬਹੁਤ ਹੁੰਦੇ ਆ, ਤੇ ਇਸ ਕਰਕੇ ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਕੰਮ ਕਰਨ। ਮੇਰੀ ਇਹੀ ਇੱਛਾ ਵਾ ਵੀ ਸੰਤਾਂ ਮਹਾਂਪੁਰਸ਼ ਜਿਹੜੇ ਉਹ ਕਰ ਰਹੇ ਆ, ਉਹਨਾਂ ਦੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਲੱਗਣਾ ਚਾਹੀਦਾ ਤੇ ਕੰਮ ਇਹਨਾਂ ਨੂੰ ਆਪ ਆਰੰਭ ਕਰਨਾ ਚਾਹੀਦਾ।
ਅੱਜ ਗੁਰਜੀਤ ਸਿੰਘ ਔਜਲਾ ਨਾਲ ਤੁਸੀਂ ਮੁਲਾਕਾਤ ਕੀਤੀ ਹੈ, ਰਿਮਾਈਂਡਰ ਵੀ ਦਿੱਤਾ ਉਹਨਾਂ ਨੂੰ, ਤੇ ਕਿਆ ਕੁਛ ਲੱਗਦਾ, ਕੋਈ ਭਰੋਸਾ ਦਵਾਇਆ ਉਹਨਾਂ ਨੇ?
ਦੇਖੋ, ਗੁਰਜੀਤ ਸਿੰਘ ਔਜਲਾ ਤੇ ਇੱਕ ਐਸਾ ਇਨਸਾਨ ਹੈ ਵੀ ਉਹਨੇ ਤੇ ਵਿਚਾਰੇ ਨੇ ਜੋ ਕਹਿ ਤਾ ਉਹ ਬੰਦਾ ਰੱਬ ਰੂਪ ਬੰਦਾ ਵਾ। ਇੱਕ ਆਸ ਜਿਹੜੀ ਹੁੰਦੀ, ਆਸ ਤੇ ਦੁਨੀਆ ਟਿਕੀ, ਤੇ ਮੈਨੂੰ ਪਤਾ ਸੀਗਾ ਵੀ ਇਹ ਗੱਲ ਸਾਡੀ ਜਿਹੜੀ ਆ ਉਹ ਪਾਰਲੀਮੈਂਟ ਦੇ ਵਿੱਚ ਸਰਦਾਰ ਔਜਲੇ ਨੇ ਰੱਖਣੀ ਆ ਔਰ ਗੁਰੂ ਸਾਹਿਬ ਨੇ ਸੇਵਾ ਜਿਹੜੀ ਲੈਣੀ ਉਹ ਕਰਮਾਂ ਭਾਗਾਂ ਵਾਲੇ ਕੋਲ ਲੈਣੀ ਆ। ਤੇ ਉਹ ਅੱਜ ਸਰਦਾਰ ਔਜਲਾ ਨੇ ਕਹਿ ਤਾ ਵੀ ਮੇਰਾ ਤੇ ਫਰਜ਼ ਬਣਦਾ ਵੀ ਮੈਂ ਤੇ ਆਪਣੇ ਗੁਰੂ ਦੇ ਘਰ ਨੂੰ ਜਾਣ ਵਾਲਾ ਰਸਤਾ ਜਿਹੜਾ ਕਿਉਂ ਨਹੀਂ ਉਹਦੀ ਆਵਾਜ਼ ਚੁੱਕੂੰ, ਇਹਦੇ ਲਈ ਗਡਕਰੀ ਸਾਹਿਬ ਨੂੰ ਮਿਲੂੰਗਾ ਵੀ, ਤੇ ਪਹਿਲਾਂ ਵੀ ਉਹਨਾਂ ਨੇ ਕੰਮ ਕੀਤਾ ਸੀਗਾ, ਤੇ ਹੁਣ ਮੈਨੂੰ ਆਸ ਆ ਵੀ ਇਹ ਜਿਹੜਾ ਕੰਮ ਹੁਣ ਵਿੱਚ ਰੁਕਿਆ ਵਾ ਉਹ ਸਾਰਾ ਔਜਲਾ ਸਾਹਿਬ ਉਹਨੂੰ ਕਲੀਅਰ ਕਰਾਉਣਗੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰਾ ਕੰਮ ਜਿਹੜਾ ਵਾ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਸਰਕਾਰ ਤੱਕ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਜਿਹੜਾ ਰਸਤਾ ਵਾ ਜਲਦ ਤੋਂ ਜਲਦ ਬਣਾਓ, ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ, ਬਹੁਤ ਜ਼ਰੂਰੀ ਹੈ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਸਤਾ ਜਿਹੜਾ ਕਿ ਦੋ ਤਖਤਾਂ ਨੂੰ ਜੋੜਦਾ ਹੈ ਔਰ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚ ਕਰਦੀਆਂ ਨੇ, ਪਰ ਜਦੋਂ ਸੰਗਤਾਂ ਜਾਂਦੀਆਂ ਨੇ ਤਾਂ ਰਸਤੇ ਵਿੱਚ ਜਿਹੜੇ ਵੱਡੇ ਵੱਡੇ ਟੋਏ ਨੇ ਉਹ ਦਿੱਕਤ ਕਰਦੇ ਨੇ। ਇਸ ਕਰਕੇ ਜਿਹੜੀ ਕਿ ਅੱਜ ਸਰਬਜੀਤ ਸਿੰਘ ਸੋਨੂੰ ਜੰਡਿਆਲਾ ਨੇ ਇੱਕ ਰਿਮਾਈਂਡਰ ਦਿੱਤਾ ਹੈ ਗੁਰਜੀਤ ਸਿੰਘ ਔਜਲਾ ਨੂੰ ਵੀ ਇਹ ਜਿਹੜਾ ਮਸਲਾ ਹੈ ਜਿਹੜਾ ਕਿ ਲੋਕ ਸਭਾ ਵਿੱਚ ਚੁੱਕਣ ਵਾਲਾ ਹੈ ਉਹ ਚੁੱਕਿਆ ਵੀ ਜਾਵੇ ਤਾਂ ਜੋ ਸੰਗਤਾਂ ਦੀ ਰਾਹ ਜਿਹੜੀ ਕਿ ਉਹ ਸੌਖੀ ਹੋ ਸਕੇ। ਹੋਰ ਵੀ ਕੁਝ ਕਹਿਣਾ ਚਾਹੁੰਦੇ ਹੋ?
ਇਹ ਇੱਕ ਜੀ ਇਹ ਗੱਲ ਇਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਸੜਕ ਜਿਹੜੀ ਆ ਇਹ ਬਹੁਤ ਸਾਰੇ ਮਾਰਗਾਂ ਨੂੰ ਤੀਰਥਾਂ ਨੂੰ ਜੋੜਦੀ ਆ, ਮਾਂ ਨੈਣਾ ਦੇਵੀ ਨੂੰ, ਮਨਾਲੀ ਨੂੰ, ਕੀਰਤਪੁਰ ਸਾਹਿਬ, ਬਾਬਾ ਬੁੱਢਨ ਸ਼ਾਹ, ਪੀਰ ਨਿਗਾਹਾ, ਤੇ ਇਦਾਂ ਹੀ ਅਸੀਂ ਜਦੋਂ ਚੰਡੀਗੜ੍ਹ ਨੂੰ ਜਾਂਦੇ ਹਾਂ ਤੇ ਫਿਰ ਜਦੋਂ ਚਿੰਤਪੁਰਨੀ ਨੂੰ, ਬਾਬਾ ਵਡਭਾਗ ਸਿੰਘ ਨੂੰ, ਬਾਬਾ ਬਾਲਕ ਨਾਥ ਨੂੰ, ਪੀਰ ਨਗਾਹੇ ਨੂੰ, ਇਹ ਸਾਰੇ ਮਾਰਗਾਂ ਨੂੰ ਇਹ ਸੜਕ ਜੋੜਦੀ ਆ ਔਰ ਬਹੁਤ ਜ਼ਰੂਰੀ ਹੈ ਸੜਕ।
ਬਹੁਤ ਧਾਰਮਿਕ ਮਹੱਤਤਾ ਵਾਲੀ ਸੜਕ ਹੈ।
ਹਾਂ ਹਾਂ, ਬਹੁਤ ਜ਼ਰੂਰੀ ਸਾਡੇ ਲਈ। ਜੋ ਸੰਗਤ ਜਾਂਦੀ ਹੈ ਨਾ ਤੇ ਉਹ ਬਹੁਤ ਦੁੱਖ ਲੱਗਦਾ ਔਰ ਬਹੁਤ ਜ਼ਰੂਰੀ ਹੈ।
ਸਾਹਿਬ, ਜਿਹੜਾ ਮੈਮੋਰੰਡਮ ਦਿੱਤਾ, ਜਿਹੜਾ ਲੈਟਰ ਦਿੱਤੀ ਹੈ, ਕੀ ਮਸਲਾ ਹੈ?
ਇਹ ਨਾ ਸਾਡੇ ਸਰਬਜੀਤ ਸਿੰਘ ਸੋਨੂ, ਜਿਹੜੇ ਸਾਡੇ ਮਿਨੋਰਟੀ ਦੇ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਵੱਲੋਂ ਸਾਨੂੰ ਇੱਕ ਪਹਿਲੋਂ ਮੇਰੇ ਧਿਆਨ 'ਚ ਲਿਆਂਦਾ ਸੀ ਕਿ ਬੰਗੇ ਤੋਂ ਅਨੰਦਪੁਰ ਸਾਹਿਬ ਨੂੰ ਇੱਕ ਸੜਕ ਜਾਂਦੀ ਹੈ ਜਿਹਦੀ ਬਹੁਤ ਮਾੜੀ ਖਸਤਾ ਹਾਲਤ ਹੈ ਔਰ ਉਹ ਜਿਹੜਾ ਕੌਂਸਟੀਚੁਐਂਸੀ ਉਹ ਅਨੰਦਪੁਰ ਸਾਹਿਬ ਪੈਂਦੀ ਹੈ ਪਾਰਲੀਮੈਂਟ ਦੀ। ਲਾਸਟ ਟਾਈਮ ਮਨੀਸ਼ ਤਿਵਾੜੀ ਹੁਣਾਂ ਵੀ ਮਸਲਾ ਉਠਾਇਆ ਸੀ ਔਰ ਮੈਂ ਫਿਰ ਜਦੋਂ ਮੇਰੇ ਧਿਆਨ 'ਚ ਆਇਆ, ਮੈਂ ਵੀ ਫਿਰ ਗਡਕਰੀ ਸਾਹਿਬ ਦੇ ਧਿਆਨ 'ਚ ਇਹ ਚੀਜ਼ ਲਿਆਂਦੀ ਕਿ ਦੋ ਤਖਤਾਂ ਨੂੰ ਜੋੜਨ ਵਾਲੀ ਗੱਲ ਹੈ ਕਿ ਬੰਗੇ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਜਿਹੜੀ ਸੜਕ ਸੀ ਉਹਨੂੰ ਬਣਾਉਣਾ ਸੀ, ਨੀਂਹ ਪੱਥਰ ਵੀ ਰੱਖਿਆ ਗਿਆ ਪਰ ਉਹ ਬਣੀ ਨਹੀਂ। ਸੋ ਮੁੱਖ ਮੰਤਰੀ ਦੇ ਧਿਆਨ 'ਚ ਵੀ ਲਿਆਂਦਾ, ਪਿੱਛੇ 6 ਮਹੀਨੇ ਪੁਰਾਣੀ ਗੱਲ, 8 ਮਹੀਨੇ ਇਹ ਗੱਲ। ਸੋ ਜਿਹੜੇ ਆਨੰਦਗੜ੍ਹ ਸਾਹਿਬ ਵਾਲੇ ਸੰਤ ਨੇ ਬਾਬਾ ਸਤਨਾਮ ਸਿੰਘ ਜੀ, ਮਹਾਂਪੁਰਸ਼ਾਂ ਨੇ ਫਿਰ ਲੋਕਾਂ ਦੀ ਮੰਗ ਨੂੰ ਵੇਖਦੇ ਹੋਏ ਆਪ ਉਹਨਾਂ ਨੇ ਉਪਰਾਲਾ ਕੀਤਾ ਔਰ ਆਪ ਉਹਦੇ ਨਾਲੋਂ ਵੱਡੀ, ਉਹਦੇ ਨਾਲੋਂ ਮਜ਼ਬੂਤ ਸੜਕ ਜਿਹੜੀ ਹੈ ਉਹ ਬਣਾਉਣੀ ਸ਼ੁਰੂ ਉਹਨਾਂ ਕਰਤੀ ਹੈ। ਮੇਰੀ ਸਰਕਾਰ ਤੋਂ ਇਹ ਮੰਗ ਹੈ, ਕਿਉਂਕਿ ਇਹ ਚੀਜ਼ਾਂ ਸਰਕਾਰ ਨੇ ਬਣਾਉਣੀਆਂ ਹੁੰਦੀਆਂ ਨੇ, ਸਰਕਾਰ ਕੋਲ ਨੈਸ਼ਨਲ ਹਾਈਵੇ ਕੋਲ ਇਹਦਾ ਬਜਟ ਵੀ ਹੈ, ਉਹਨਾਂ ਉਦਘਾਟਨ ਵੀ ਕੀਤਾ ਹੈ। ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਜਲਦੀ ਤੋਂ ਜਲਦੀ ਇਹਦੇ ਧਿਆਨ ਦੇਵੇ। ਮੈਂ ਫਿਰ ਤੋਂ ਹੁਣ ਜਿਹੜੀ ਇਹ ਪਾਰਲੀਮੈਂਟ ਸ਼ੁਰੂ ਹੋਣਾ ਹੈ, ਮੈਂ ਇਹ ਧਿਆਨ ਦੇ ਵਿੱਚ ਲਿਆਉਂਗਾ ਗਡਕਰੀ ਸਾਹਿਬ ਦੇ ਵੀ ਔਰ ਸਰਕਾਰ ਦੇ ਵੀ ਕਿ ਸਰਕਾਰ ਇਸ ਪ੍ਰੋਜੈਕਟ ਨੂੰ ਲਵੇ, ਕਿਉਂਕਿ ਸੰਗਤਾਂ ਦਾ ਪੈਸਾ ਗੁਰੂ ਘਰਾਂ ਵਾਸਤੇ ਜਾਂ ਗੁਰਦੁਆਰਿਆਂ ਵਾਸਤੇ ਜਾਂ ਕੋਈ ਹੋਰ ਜਿਹੜੇ ਭਲਾਈ ਦੇ ਕੰਮ ਉਹਨਾਂ ਵਾਸਤੇ ਹੈ। ਜਿਹੜੀਆਂ ਉਲੀਕੀਆਂ ਹੋਈਆਂ ਸੜਕਾਂ ਨੇ, ਜਿਹੜੀਆਂ ਸਰਕਾਰ ਦੇ ਪ੍ਰੋਜੈਕਟ ਨੇ, ਉਹ ਸਰਕਾਰ ਨੇ ਬਣਾਉਣੇ ਨੇ। ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਹੈ, ਨੈਸ਼ਨਲ ਹਾਈਵੇ ਨੂੰ ਅਸੀਂ ਬੇਨਤੀ ਕਰਾਂਗੇ ਔਰ ਮੁੜ ਤੋਂ ਮੈਂ ਇਹ ਮੰਗ ਜਿਹੜੀ ਹੈ ਉੱਥੇ ਜਾ ਕੇ ਰੱਖੂੰਗਾ ਕਿ ਇਹਨੂੰ ਜਲਦੀ ਸ਼ੁਰੂ ਕਰਾ ਕੇ ਕੰਪਲੀਟ ਕਰਾਓ।
ਬਿਲਕੁਲ, ਸਰਕਾਰਾਂ ਨੂੰ ਚਾਹੀਦਾ ਪਹਿਲ ਦੇ ਆਧਾਰ ਤੇ ਇਹ ਸੜਕ ਦੀ ਉਸਾਰੀ ਕਰਵਾਈ ਜਾਵੇ ਤਾਂ ਜੋ ਸੰਗਤਾਂ ਦੀ ਰਾਹ ਉਹ ਸੌਖੀ ਹੋ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।